ਦੋਸਤੋ, ਇਸ ਸਮੇਂ ਨਿਊਯਾਰਕ ਦੇ ਕਬੱਡੀ ਕੱਪ ਦੀ ਸ਼ੁਰੂਆਤ ਹੋਣ ਲੱਗੀ ਆ। ਸਰਹਾਲਾ ਰਣੂਆਂ ਦੀ ਟੀਮ ਦੇ ਬਤੌਰੇ ਕੈਪਟਨ ਕਵਾਂ, ਮੇਨ ਆਰਗੇਨਾਈਜ਼ਰ ਜਲਾਲਪੁਰੀਆ, ਕਬੱਡੀ ਦਾ ਵੱਡਾ ਖਿਡਾਰੀ ਸਾਡੇ ਨਾਲ ਜਲਾਲਪੁਰੀਆ ਪਾਲੇ ਦਾ। ਭਾਜੀ, welcome ਆ ਤੁਹਾਡਾ ਜੀ ਐ ਲਾਈਵ ਕਬੱਡੀ ਤੇ।
Thank you ਭਾਜੀ। ਜਿੰਨੇ ਵੀ ਸਾਰੇ ਲਾਈਵ ਤੇ ਲਾਈਵ ਦੇਖਦੇ ਆ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਭਾਜੀ, ਪਹਿਲਾਂ ਤਾਂ ਲੰਮਾ ਸਮਾਂ ਖੇਡ ਕਬੱਡੀ ਨਾਲ ਜੁੜਿਆ ਹੋ ਗਿਆ, ਵੱਡੇ ਇਨਾਮ, ਟਰੈਕਟਰਾਂ ਤੱਕ, ਗੱਡੀਆਂ ਤੱਕ ਇਨਾਮ ਮਿਲੇ ਆ। ਕਿਵੇਂ ਦੇਖਦੇ ਆ ਆਪਣਾ ਸਫ਼ਰ ਹੁਣ ਤੱਕ ਦਾ, ਅੱਜ ਨਿਊਯਾਰਕ 'ਚ ਕਬੱਡੀ ਖੇਡ ਰਹੇ ਆ?
ਭਾਜੀ, ਇਹ ਲੋਕਾਂ ਦੇ ਪਿਆਰ ਕਰਕੇ ਤੇ ਜੋ ਕੁਝ ਸਾਨੂੰ ਮਿਲਿਆ ਭਾਜੀ, ਉਹ ਕਹਿ ਲਓ ਮਿਹਨਤ ਕਰਕੇ, ਮਾਂ ਪਿਓ ਦਾ ਕਰਕੇ ਤੇ ਲੋਕਾਂ ਦੇ ਪਿਆਰ ਕਰਕੇ।
Very good. ਪਾਲੇ ਵੀਰ, ਜਦੋਂ ਸਰਹਾਲਾ ਰਣੂਆਂ ਦੀ ਟੀਮ ਪੰਜਾਬ 'ਚ ਖੇਡਣ ਲੱਗੀ, ਬੜੀਆਂ ਗੱਲਾਂ ਹੋਈਆਂ। ਫਿਰ ਕੈਨੇਡਾ ਦੇ ਵਿੱਚ ਜਦੋਂ ਐਂਟਰ ਹੋਈ, ਵੱਖੋ ਵੱਖਰੀਆਂ ਫੈਡਰੇਸ਼ਨਾਂ 'ਚ ਬੜੀਆਂ ਕਲੱਬਾਂ ਨੇ ਇਤਰਾਜ਼ ਵੀ ਕਰਿਆ, ਪਰ ਟੀਮ ਐਂਟਰ ਹੋਈ, ਖੇਡੀ। ਹੁਣ ਅਮਰੀਕਾ ਦੇ ਵਿੱਚ ਇਹ ਟੀਮ ਬਾਰੇ ਕਿਵੇਂ ਦੇਖਦੇ ਆ? ਸਟਾਰ ਆਟੋ ਬੋਡੀ ਦਾ ਵੱਡਾ ਯੋਗਦਾਨ ਆ, ਹੋਰ ਆਰਗੇਨਾਈਜ਼ਰਾਂ ਦਾ, ਕਿਵੇਂ ਦੇਖਦੇ ਇਹ ਚੀਜ਼ ਨੂੰ?
ਭਾਜੀ, ਸਭ ਤੋਂ ਪਹਿਲਾਂ ਤਾਂ ਸਾਡੇ ਓਨਰ, ਜਿੰਨੇ ਵੀ ਸਪਾਂਸਰ ਆ, ਜੇ ਮੈਂ ਸਾਰਿਆਂ ਦੇ ਨਾਲ ਲਊ ਤਾਂ ਬਹੁਤ ਟਾਈਮ ਸੇਵਾ ਭਾਜੀ ਸਰਹਾਲਾ ਰਣੂਆ ਤੋਂ। ਤੇ ਭਾਜੀ, ਜਦੋਂ ਤੋਂ ਸਰਹਾਲਾ ਰਣੂਆ ਕਬੱਡੀ 'ਚ ਐਂਟਰੀ ਕੀਤੀ ਹੈ ਨਾ, ਚਾਹੇ ਉਹ ਇੰਡੀਆ ਦੀ ਗੱਲ ਹੋਵੇ, ਚਾਹੇ ਉਹ ਅਮਰੀਕਾ ਦੀ ਗੱਲ ਹੋਵੇ, ਤੇ ਭਾਜੀ ਸੋਚ ਕੇ ਦੇਖਣ ਵਾਲੀ ਗੱਲ ਆ ਵੀ ਕਬੱਡੀ 'ਚ ਉਸ ਦਿਨ ਤੋਂ ਕੰਪੀਟੀਸ਼ਨ ਆਇਆ। ਇੰਡੀਆ ਵੀ ਜਦੋਂ ਟੀਮ ਸਰਹਾਲਾ ਰਣੂਆ ਪਹਿਲੇ ਸਾਲ ਬਣੀ ਸੀ ਤੇ ਭਾਜੀ ਕਬੱਡੀ ਦੇ ਵਿੱਚ ਕੰਪੀਟੀਸ਼ਨ ਸੀ।
ਬਿਲਕੁਲ,
ਜੇ ਅੱਜ ਅਮਰੀਕਾ ਦੇ ਵਿੱਚ ਬਣੀ ਆ ਤੇ ਲੋਕਾਂ ਦੇ ਆਪ ਹੀ ਇਕੱਠ ਦੇਖ ਲਓ ਤੇ ਲੋਕਾਂ ਦਾ ਜਿੰਨੇ ਵੀ ਮੇਲੇ ਹੋਏ, ਸਾਰੇ ਸਕਸੈਸਫੁਲ ਮੇਲੇ ਹੋਏ ਭਾਜੀ।
Very nice. ਪਾਲੇ ਵੀਰ, ਜਦੋਂ ਲਾਸਟ ਦੇ ਵਿੱਚ ਜਦੋਂ ਟਰੈਕਟਰ ਤੇ ਬੈਠੇ ਲਾਸਟ ਮੇਲੇ ਤੇ ਥੋੜੀ ਗੱਲ ਹੋਈ ਸੀ, ਪਰ ਬੜੀ ਖੁਸ਼ੀ ਮੈਂ ਦੇਖਿਆ ਵੀ ਪਾਲੇ ਦੇ ਚਿਹਰੇ ਤੇ, ਕਿਉਂਕਿ ਜਦੋਂ ਟੀਮ ਜਿੱਤਦੀ ਆ ਹੁੰਦੀ ਆ, ਤੇ ਖੁਸ਼ ਹੋ ਪੂਰੀ ਟੀਮ ਦੇ ਪ੍ਰਦਰਸ਼ਨ ਤੋਂ?
ਭਾਜੀ, ਬਹੁਤ ਖੁਸ਼ ਆ ਹਾਂਜੀ, ਤੇ ਬਹੁਤ ਜ਼ੋਰ ਮਾਰਿਆ ਪਲੇਅਰਾਂ ਦਾ। ਖੁਸ਼ੀ ਆ, ਖੁਸ਼ੀ ਨੇ ਬਹੁਤ ਜ਼ੋਰ ਮਾਰਿਆ। ਜਿੰਨੇ ਹੈਪੀ, ਜਿੰਨੇ ਵੀ ਸਾਡੇ ਪਲੇਅਰ ਆ, ਵਰਿੰਦਰ ਆ, ਗੋਰਾ ਮੰਡਿਆ, ਗੋਰੇ ਨੂੰ ਮੁਬਾਰਕਾਂ। ਜਿੱਦਾਂ ਬਹੁਤ ਦੋਵੇਂ ਤਿੰਨੇ ਦਿਨ ਬਹੁਤ ਤਗੜੇ ਖੇਡੇ ਭਾਜੀ। ਤੇ ਕਬੱਡੀ ਦੀ ਜਿੱਤ ਹੋਈ। ਮੇਨ ਭਾਜੀ ਸੀਗਾ ਵੀ ਜਿੰਨੇ ਟੂਰਨਾਮੈਂਟ ਹੋਏ, ਹਰੇਕ ਟੂਰਨਾਮੈਂਟ ਤੇ ਵੱਖੋ ਵੱਖਰੀ ਟੀਮ ਜਿੱਤੀ ਆ। ਇਹ ਬਹੁਤ ਆ ਵੀ ਇੱਕ ਹੀ ਟੀਮ ਨਹੀਂ ਜਿੱਤੀ ਭਾਜੀ।
ਬਿਲਕੁਲ ਬਿਲਕੁਲ। ਬਹੁਤ ਧੰਨਵਾਦ ਪਾਲੇ ਵੀਰ, ਗੁੱਡ ਲੱਕ। ਅਸੀਂ ਚਾਹੁੰਦੇ ਵੀ ਜਿੱਥੇ ਵੀ ਖੇਡੋ ਚੜ੍ਹਦੀ ਕਲਾ ਚ ਰਹੋ ਤੇ ਇਸੇ ਤਰ੍ਹਾਂ ਕਬੱਡੀ, ਕਿਉਂਕਿ ਜਦੋਂ ਨਿਊਯਾਰਕ 'ਚ ਲਾਸਟ ਮੇਲਾ ਹੋਇਆ, ਇਹ ਦਰਸ਼ਕ ਆਪ ਆ ਕੇ ਪੁੱਛਦੇ ਸੀ, ਯਾਰ ਪਾਲਾ ਕਿੱਥੇ ਆ, ਖੁਸ਼ੀ ਕਿੱਥੇ ਆ? ਅਸੀਂ ਵੀ ਜਵਾਬ ਦੇ ਉੱਥੇ ਗੱਲਾਂ ਬਹੁਤ ਹੋ ਜਾਂਦੀਆਂ ਫਿਰ, ਹਨਾ? ਤੇ ਅਸੀਂ ਚਾਹੁੰਦੇ ਹਾਂ ਚੜ੍ਹਦੀ ਕਲਾ ਚ ਰਹੋ ਤੇ ਜਿਹੜੇ ਦਰਸ਼ਕ ਆ ਇਸੇ ਤਰ੍ਹਾਂ ਤੁਹਾਨੂੰ ਪਿਆਰ ਕਰਨ। Thank you.
Thank you ਭਾਜੀ ਸਾਰੇ ਦਰਸ਼ਕਾਂ ਨੂੰ।
ਦੋਸਤੋ, ਇਸੇ ਤਰ੍ਹਾਂ ਲਾਈਵ ਕਬੱਡੀ ਦੇ ਜ਼ਰੀਏ।